ਮੈਂ ਅੰਕਲ ਇੱਥੇ ਪ੍ਰਾਹੁਣਾ ਆਇਆ,
ਕਿੰਨਾ ਕੁ ਬੱਚਾ ਤੂੰ ਮੋਹਰੇ ਬਿਠਾ ਲਿਆ ਵਾ
ਦਵਾਈ ਦਿਲਾਣ ਆਇਆ, ਦਵਾਈ ਦਿਲਾਣ ਆਇਆ।
ਕੱਲ ਨੂੰ ਫੋਨ ਲਾਇਆ ਵਾ।
ਸਿਫਾਰਸ਼ ਚੱਲ ਜਾਂਦੀ ਹੈ ਜੀ?
ਨਹੀਂ, ਦੇਖੋ ਜੀ, ਸਿਫਾਰਸ਼ ਨਹੀਂ ਕੋਈ ਵੀ ਚੱਲਦੀ। ਕੋਈ ਸਿਫਾਰਸ਼ ਤਾਂ ਜਿਹੜਾ ਇੱਕ ਸਿਫਾਰਸ਼ ਕਰਕੇ ਬਚ ਜਾਊਗਾ, ਇੱਕ ਦਾ chalaan ਕੱਟੋ ਜਾਊਗਾ। ਨਹੀਂ, ਸਿਫਾਰਸ਼ ਇੱਥੇ ਕੋਈ ਨਹੀਂ ਹੈਗੀ। ਗੱਡੀ ਦੇ ਕੈਮਰੇ ਲੱਗੇ ਹੋਏ ਆ ਤੇ ਸਾਰਿਆਂ ਨੂੰ ਦੱਸਿਆ ਭਾਈ ਕੈਮਰਾ ਲੱਗਾ ਹੋਇਆ ਗੱਡੀ ਤੇ, ਤੇ ਕੋਈ ਜਿਹੜੀ ਇੱਕੋ ਜਿਹਾ ਸਾਰਿਆਂ ਦੀ ਰੂਲਿੰਗ ਆ, ਸਾਰਿਆਂ ਦੀ ਇੱਕੋ ਰੂਲਿੰਗ ਆ ਜਿਹਦੀ।
ਅੱਛਾ, ਹਲੋ ਜੀ। ਹਾਂ, ਮੈਂ ਕਿਹਾ ਕਿਉਂਕਿ ਆਪਣੇ ਸ਼ਹਿਰ 'ਚ ਪ੍ਰਧਾਨ ਬਹੁਤ ਆ ਨਾ, ਸ਼ਾਇਦ ਕੋਈ ਆ ਜਾਂਦਾ ਵਾ ਕਿ ਸਾਡੇ ਕਰਕੇ ਛੱਡ ਦਿਓ ਜੀ, ਮੈਂ ਪ੍ਰਧਾਨ ਆ। ਤਾਂ ਸਰ ਨੇ ਪਹਿਲੇ ਹੀ ਦੱਸਤਾ, ਕਹਿੰਦੇ ਕੈਮਰੇ ਲੱਗੇ ਆ, ਸਾਡੀ ਕੋਈ ਜਾਨ ਨਾ ਆ ਕੇ ਖਾਵੇ, ਸਾਡੇ ਲਈ ਸਾਰੇ ਬਰਾਬਰ ਆ, ਚਾਹੇ ਕੋਈ ਪ੍ਰਧਾਨ ਹੈ ਚਾਹੇ ਕੋਈ ਆਮ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਬਿਲਕੁਲ ਨਜ਼ਦੀਕ ਬੰਗਾ ਰੋਡ ਤੇ ਮੌਜੂਦ ਹਾਂ, ਜਿੱਥੇ ਇੱਥੇ ਇੱਕ ਰੂਟੀਨ naka ਲੱਗਿਆ ਹੋਇਆ ਔਰ ਜਿਹੜੇ ਰੋਂਗ ਸਾਈਡ ਤੋਂ ਆ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਜਿਹੜੀ ਚੀਜ਼ ਗਲਤ ਹੈ ਉਸ ਦੇ ਰਿਗਾਰਡਿੰਗ ਕਿ ਟ੍ਰੈਫਿਕ ਰੂਲਸ ਡਿਸਓਬੇ ਨਹੀਂ ਹੋਣੇ ਚਾਹੀਦੇ। ਕੋਈ ਫੋਨ ਸੁਣ ਰਿਹਾ ਤਾਂ ਉਹਨਾਂ ਦੇ ਵੀ chalaan ਕੱਟੇ ਗਏ। ਬਾਕੀ ਜਸਵਿੰਦਰ ਸਰ ਇੱਥੇ ਮੌਜੂਦ ਨੇ, ਟ੍ਰੈਫਿਕ ਇੰਚਾਰਜ, ਪੁੱਛ ਲੈਂਦੇ ਆ ਕਿ ਅੱਜ ਕਿੰਨੇ chalaan ਹੋਏ ਆ ਔਰ ਲੋਕ ਜਿਹੜੇ ਉਲੰਘਣਾ ਕਰਦੇ ਉਹਨਾਂ ਨੂੰ ਕਿਵੇਂ ਅਵੇਅਰ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਇਹ naka ਲੱਗਾ ਹੈ, ਰੂਟੀਨ naka ਕਿ ਲੋਕ ਸਭਾ ਇਲੈਕਸ਼ਨ ਨੂੰ ਦੇ ਮੱਦੇਨਜ਼ਰ ਲਗਾਇਆ ਹੋਇਆ ਜੀ?
ਨਹੀਂ, ਅਸੀਂ ਇਹ ਰੂਟੀਨ ਦਾ naka ਆ।
ਜੀ
ਜਿਹੜੇ ਵੀ ਪਬਲਿਕ ਦੇ ਲੋਕ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਅਸੀਂ ਉਹਨਾਂ ਨੂੰ ਨਾਲੇ ਅਵੇਅਰਨੈਸ ਕਰਦੇ ਆ, ਨਾਲੇ ਅਸੀਂ ਜਿਹੜਾ ਨਹੀਂ ਮੰਨਦਾ, ਜਿਹੜਾ ਨਹੀਂ ਉਲੰਘਣਾ ਕਰਦਾ, ਉਹਦੇ chalaan ਵੀ ਕੱਟਦੇ ਆ।
ਜੀ ਜੀ
ਇੱਕ ਤਾਂ ਜਿਹੜੀ ਮੋਬਾਇਲ ਯੂਜ਼ਿੰਗ ਆ, ਇਹਨਾਂ ਐਕਸੀਡੈਂਟ ਬਹੁਤ ਹੁੰਦੇ ਆ।
ਜੀ ਅਸੀਂ ਦੇਖਿਆ ਇੱਥੇ ਹੁਣ ਦੋ ਕੁ ਜਣਿਆਂ ਨੂੰ ਘੇਰੇ ਜਿਹਨਾਂ ਨੇ ਮੋਬਾਈਲ ਫੜੇ ਹੋਏ ਸੀ ਹੱਥ 'ਚ।
ਹਾਂਜੀ, ਹਾਂ ਹਾਂ ਮੋਬਾਇਲ ਯੂਜ਼ਿੰਗ ਤੇ ਜਿਹੜੀ ਬਹੁਤ ਅਸੀਂ ਰੋਕਦੇ ਹਾਂ ਵੀ ਮੋਬਾਇਲ ਯੂਜ਼ ਨਾ ਕਰੋ, ਵਾਹੀਕਲ ਚਲਾਉਂਦੇ ਸਮੇਂ ਕੋਈ ਵੀ ਮੋਬਾਇਲ ਯੂਜ਼ਿੰਗ ਨਾ ਕਰੋ, ਕਿਉਂਕਿ ਉਹਦੇ ਨਾਲ ਜਿਹੜੀ ਆ ਆਮ ਜਿਹੜਾ ਬੰਦਾ ਆ, ਉਹ ਫੋਨ ਦੇ ਧਿਆਨ ਦੇ ਵਿੱਚ ਐਕਸੀਡੈਂਟ ਕਰ ਬਹਿੰਦਾ ਆ, ਆਪਣੇ ਸੱਟਾਂ ਵੀ ਲਾਉਂਦਾ, ਦੂਜੇ ਦੇ ਵੀ ਲੱਗਦੀਆਂ ਆ।
ਹੂੰ ਹੂੰ
ਅਸੀਂ ਉਹਦੇ chalaan ਵੱਧ ਤੋਂ ਵੱਧ ਕਰ ਰਹੇ ਹਾਂ। ਅਤੇ ਕਈ ਪਬਲਿਕ ਦੇ ਲੋਕ ਆ, ਬਾਈਕ ਲੈ ਕੇ ਗਲਤ ਪਾਸਿਓਂ ਆ ਰਹੇ ਆ, ਉਹ ਮੂਹਰਿਓਂ ਵੀ ਬੰਦਾ ਤੇਜ਼ ਆ ਰਿਹਾ, ਪਿੱਛੇ ਨੂੰ ਮੁੜੋ ਜੀ, ਗਲਤ ਪਾਸੇ ਪਿੱਛੇ ਨੂੰ ਮੁੜੋ ਇਹਨਾਂ ਨੂੰ।
ਆਹ ਸਰ, ਹੁਣ chalaan ਤੋਂ ਬਾਅਦ ਫੇਰ ਗਲਤ ਪਾਸੇ ਨੂੰ ਤੁਰਿਆ।
ਅਤੇ ਜਿਹੜਾ ਵੀ ਕੋਈ ਵੀ ਆ, ਦੇਖੋ ਅਸੀਂ ਇਹਨੂੰ ਵਾਰ ਵਾਰ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਦੇ।
ਆ ਦੇਖੋ ਕਿੰਨੀ ਅਣਗਹਿਲੀ ਕਰ ਰਹੇ ਆ, ਜਿਸ ਚੀਜ਼ ਦਾ ਹੁਣੇ chalaan ਹੋਇਆ ਉਹ ਫੇਰ ਉਹੀ ਚੀਜ਼ ਦੁਹਰਾ ਰਹੇ ਆ।
ਹਾਂ ਹਾਂ ਅਣਗਹਿਲੀ ਕਰਦੇ ਸੀ, ਸਮਝਾਇਆ ਵੀ ਪਹਿਲਾਂ ਉਹਨੂੰ। ਹਾਂ, ਅਸੀਂ ਉਹਨੂੰ ਹਾਂ ਸਮਝਾਇਆ ਵੀ ਵੀ ਪਿੱਛੇ ਨੂੰ ਜਾਣਾ, ਗਲਤ ਪਾਸੇ ਨੂੰ ਨਹੀਂ ਜਾਣਾ।
ਜੀ
ਅਤੇ ਅਸੀਂ ਜਿਹੜੇ ਅਸੀਂ ਇਹ ਵੀ ਦੱਸਦੇ ਹਾਂ ਲੋਕਾਂ ਨੂੰ ਕਿ ਜੇ ਤੁਸੀਂ ਗਲਤ ਪਾਸੇ ਆਉਂਦੇ ਆ, ਤੁਹਾਡੇ ਸੱਟ ਲੱਗ ਸਕਦੀ ਆ, ਮੂਹਰੋਂ ਵੀ ਬੰਦਾ ਆਉਂਦਾ ਆ, ਤੁਸੀਂ ਰੋਂਗ ਆ, ਉਹਨਾਂ ਦੇ ਵੀ chalaan ਕੱਟੇ ਜਾਂਦੇ ਆ।
ਹਾਂਜੀ ਜੀ ਜੀ
ਅਤੇ ਅਸੀਂ ਲੋਕਾਂ ਨੂੰ ਅਵੇਅਰਨੈਸ ਕਰਦੇ ਹਾਂ ਵੀ ਆਪਣੇ ਸਿਰ 'ਤੇ ਹੈਲਮਟ ਲਾਓ, ਹੈਲਮਟ ਲੈਣ ਨਾਲ ਤੁਸੀਂ ਕੋਈ ਡਿੱਗ ਪਏ ਕਿਤੇ, ਤੁਹਾਡਾ ਸਿਰ ਦੀ ਸੱਟ ਵੱਜ ਸਕਦੀ ਆ, ਸਾਨੂੰ ਜਿਹੜਾ ਤੁਹਾਡੀ ਜਾਨ ਦਾ ਨੁਕਸਾਨ ਆ ਜਿਹੜਾ ਬਚ ਸਕਦਾ ਆ।
ਜੀ
ਵੀ ਜਿਹੜੀ ਟ੍ਰਿਪਲਿੰਗ ਜਾਂ ਬਿਨਾਂ ਨੰਬਰੀ ਆ, ਇਹਨਾਂ ਦੇ ਵੀ ਅਸੀਂ chalaan ਕਰ ਰਹੇ ਹਾਂ।
ਟ੍ਰਿਪਲਿੰਗ ਵੀ ਕਾਫੀ ਹੋ ਰਹੀ ਮੇਰੇ
ਕਈ ਬੰਦੇ ਬਿਨਾਂ ਨੰਬਰੀ ਨੰਬਰੀ ਨਹੀਂ ਲਾਉਂਦੇ, ਪਿੱਛੋਂ ਮੋਟਰਸਾਈਕਲ ਦੇ ਵੱਢੇ ਉਹਨਾਂ ਨੇ ਨੰਬਰ ਨੰਬਰ ਉਹ ਵੀ ਅਸੀਂ ਬੌਂਡ ਕੀਤੇ ਕਈ ਮੋਟਰਸਾਈਕਲ, ਅਤੇ ਉਹਨਾਂ ਦੇ chalaan ਵੀ ਕਰ ਰਹੇ ਹਾਂ।
ਕੱਲ ਸਰ ਅਸੀਂ ਤੁਹਾਡੀ ਤਸਵੀਰਾਂ ਵੀ ਦੇਖੀਆਂ ਕਿ ਤੁਸੀਂ ਬੁਲਟ ਮੋਟਰਸਾਈਕਲ ਜਿਹੜਾ ਆ ਉਹ ਵੀ ਇੰਪਾਊਂਡ ਕੀਤਾ।
ਹਾਂ, ਬੁਲਟ ਮੋਟਰਸਾਈਕਲ ਬੌਂਡ ਕੀਤਾ, ਜਿਹਦੇ ਡਾਕੂ ਡਾਕੂਮੈਂਟ ਨਹੀਂ ਸੀ ਅਤੇ ਆਵਾਜ਼ ਕਰਦਾ ਸੀਗਾ, ਅਸੀਂ ਉਹ ਵੀ ਬੌਂਡ ਕੀਤਾ। ਇਹ ਤੋਂ ਪਹਿਲਾਂ ਵੀ ਕਾਫੀ ਕੀਤੇ ਆ।
ਅਸੀਂ ਅਵੇਅਰਨੈਸ ਵੀ ਕਰਦੇ ਹਾਂ। ਅਸੀਂ ਪਾਊਂਡ ਉੱਦਾਂ ਨਹੀਂ ਕਰਦੇ, ਪਹਿਲਾਂ ਉਹਨਾਂ ਨੂੰ ਅਵੇਅਰਨੈਸ ਕਰਦੇ ਹਾਂ, ਦੱਸਦੇ ਹਾਂ ਵੀ ਥੋ- ਤੁਸੀਂ ਗਲਤ ਆ, ਤੁਹਾਡੇ ਜਿਹੜੇ ਆਵਾਜ਼ ਕਰਦਾ ਮੋਟਰਸਾਈਕਲ ਅਤੇ ਪਟਾਕੇ ਮਾਰਦਾ।
ਹੂੰ ਪਰ ਸਰ ਜਿਹੜੇ ਪਟਾਕੇ ਵਜਾਉਂਦੇ ਆ ਫਿਰ ਉਹਨਾਂ ਨੂੰ ਕੀ ਚੇਤਾਵਨੀ ਹੈ ਜੀ?
ਦੇਖੋ, ਜਿਹੜੇ ਨੋਰਮਲ ਕੋਈ ਉੱਦਾਂ ਵੱਜਦਾ ਉਹਦਾ ਕੋਈ ਗੱਲ ਨਹੀਂ, ਜਿਹੜਾ ਜਾਣ ਕੇ ਪਟਾਕੇ ਵਜਾ ਵਜਾ ਜਾਂਦਾ ਆ ਜਾਂ ਜਿਹਨੇ ਸਲਾਂਸਰ ਨੂੰ ਸਲਾਂਸਰ ਪਾਇਆ ਇੱਦਾਂ ਦਾ ਆ ਤੇ ਜਾਲੀਆਂ ਕਢਾ ਕੇ ਗਲਤ ਤਰੀਕੇ ਨਾਲ ਪਾਇਆ ਆ, ਅਸੀਂ ਉਹਦਾ ਵੱਧ ਤੋਂ ਵੱਧ chalaan ਵੀ ਕਰਦੇ ਹਾਂ ਅਤੇ ਮੌਕੇ 'ਤੇ ਨਹੀਂ, ਉਦੋਂ ਉਹਦੇ ਮੋਟਰਸਾਈਕਲ ਬੌਂਡ ਵੀ ਕਰਦੇ ਹਾਂ ਅਸੀਂ ਉਹਦਾ।
ਹੂੰ ਮੌਕੇ ਤੇ ਕਰਦੇ? ਅੱਛਾ, ਇਕੱਲਾ ਚਲਾਨ ਨਹੀਂ, ਮੋਟਰਸਾਈਕਲ ਬਾਉਂਡ ਵੀ ਹੁੰਦਾ।
ਉਹਨੂੰ ਹਦਾਇਤ ਕਰਦੇ ਹਾਂ ਵੀ ਆਪਣਾ ਸਲਾਂਸਰ ਲਾਓ ਇਹ ਅਤੇ ਜਿਹੜਾ ਜਿਹੜਾ ਜੋ ਵੀ ਆ ਸਲਾਂਸਰ ਜਿਹੜਾ ਸਹੀ ਆ ਉਹ ਪਾਓ।
ਹੂੰ ਜੀ ਜੀ।
ਹਦਾਇਤਾਂ ਕਰਦੇ ਹਾਂ ਉਹਨੂੰ।
ਤੇ ਸਰ ਜਿਹੜਾ ਪ੍ਰੈਸ਼ਰ ਹਾਰਨ ਵਾਲੇ ਆ,
ਪ੍ਰੈਸ਼ਰ ਹਾਰਨ ਵਾਲਿਆਂ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ ਵੀ ਜਿਹਦੇ ਨਾਲ ਕਾਫੀ ਪ੍ਰਦੂਸ਼ਣ ਪੈਦਾ ਹੁੰਦਾ, ਵਾਇਲੇਸ਼ਨ ਪੈਦਾ ਹੁੰਦੀ, ਆਵਾਜ਼ ਪੈਦਾ ਹੁੰਦੀ ਆ, ਵੀ ਉਹ ਵੀ ਤੁਸੀਂ ਜਿਹੜੀ ਆ ਨਾ ਲਾਓ। ਇਹ ਜਿਹੜੇ ਆਮ ਪਿੱਛੋਂ ਆਉਂਦੇ ਲੱਗੇ ਹੋਏ ਕੋਈ ਵੀ ਮੋਟਰਸਾਈਕਲ ਨਾਲ, ਉਹ ਕੋਈ ਵੀ ਮਤਲਬ ਲੱਗਦਾ ਪਹਿਲਾਂ ਜਿਹੜਾ ਜਿਹਦੀ ਆਵਾਜ਼ ਕ- ਹੈਗੀ ਆ ਜੋ ਜੈਨੂਅਨ ਆ, ਜਿਹੜਾ ਲੱਗਦਾ ਹੀ ਆ ਲੱਗਦਾ ਜਿਹੜੇ ਪਹਿਲਾਂ ਲੱਗੇ ਆ ਰਹੇ ਆ ਉਹਨੂੰ ਰੱਖੋ, ਉਹਨੂੰ ਬੜਿਆਂ ਨੂੰ ਲਾਓ ਕੋਈ ਵੀ।
ਕੰਪਨੀ ਫਿਟਡ ਹੈ ਜੋ।
ਅਸੀਂ ਉਹਨਾਂ ਨੂੰ ਅ, ਹਦਾਇਤਾਂ ਕਰਦੇ ਬਹੁਤ ਇਹ।
ਚਲੋ ਸਰ, ਅਸੀਂ ਤਾਂ ਇੱਥੇ ਦੇਖ ਲਿਆ ਕਿ ਤੁਸੀਂ ਜੋ ਵੀ ਆ ਬੜੇ ਨਿਯਮ ਫੋਲੋ ਕਰ ਰਹੇ ਹੋ, ਪ੍ਰੋਪਰ ਕਰ ਰਹੇ ਹੋ, ਰੂਲਸ ਐਂਡ ਐਥਿਕਸ ਦੇ ਹਿਸਾਬ ਨਾਲ ਕੰਮ ਕਰ ਰਹੇ ਹੋ, ਪਰ ਉਹਦਾ ਸਿਫਾਰਸ਼ ਸਫੂਰਸ਼ ਚੱਲ ਜਾਂਦੀ ਹੈ ਜੀ?
ਹਾਂਜੀ। ਨਹੀਂ, ਦੇਖੋ ਜੀ, ਸਿਫਾਰਸ਼ ਨਹੀਂ ਕੋਈ ਵੀ ਚੱਲਦੀ।
ਹੂੰ
ਕੋਈ ਸਿਫਾਰਸ਼ ਤਾਂ ਵੀ ਜਿਹੜਾ ਇੱਕ ਸਿਫਾਰਸ਼ ਕਰਕੇ ਬਚ ਜਾਊਗਾ, ਇੱਕ ਦਾ chalaan ਕੱਟੋ ਜਾਊਗਾ। ਨਹੀਂ, ਸਿਫਾਰਸ਼ ਇੱਥੇ ਕੋਈ ਨਹੀਂ ਹੈਗੀ। ਗੱਡੀ ਦੇ ਕੈਮਰੇ ਲੱਗੇ ਹੋਏ ਆ ਅਤੇ ਸਾਰਿਆਂ ਨੂੰ ਦੱਸਿਆ ਭਾਈ ਕੈਮਰਾ ਲੱਗਾ ਹੋਇਆ ਗੱਡੀ 'ਤੇ ਵੀ ਕੋਈ ਜਿਹੜੇ ਇੱਕੋ ਜਿਹਾ ਸਾਰਿਆਂ ਦੀ ਰੂਲਿੰਗ ਆ, ਸਾਰਿਆਂ ਦੀ ਇੱਕੋ ਰੂਲਿੰਗ ਆ ਜਿਹਦੀ।
ਅੱਛਾ, ਫੜੋ ਜੀ। ਹਾਂ, ਮੈਂ ਕਿਹਾ ਕਿਉਂਕਿ ਆਪਣੇ ਸ਼ਹਿਰ 'ਚ ਪ੍ਰਧਾਨ ਬਹੁਤ ਆ ਨਾ, ਸ਼ਾਇਦ ਕੋਈ ਆ ਜਾਂਦਾ ਵਾ ਕਿ ਸਾਡੇ ਕਰਕੇ ਛੱਡ ਦਿਓ ਜੀ, ਮੈਂ ਪ੍ਰਧਾਨ ਆ। ਤਾਂ ਸਰ ਨੇ ਪਹਿਲੇ ਹੀ ਦੱਸਤਾ, ਕਹਿੰਦੇ ਕੈਮਰੇ ਲੱਗੇ ਆ, ਸਾਡੀ ਕੋਈ ਜਾਨ ਨਾ ਆ ਕੇ ਖਾਵੇ, ਸਾਡੇ ਲਈ ਸਾਰੇ ਬਰਾਬਰ ਆ, ਚਾਹੇ ਕੋਈ ਪ੍ਰਧਾਨ ਹੈ ਚਾਹੇ ਕੋਈ ਆਮ ਬੰਦਾ।
ਦੇਖੋ ਜੀ, ਅਸੀਂ ਸਾਰਿਆਂ ਨੂੰ ਇੱਕੋ ਜਿਹਾ ਕਹਿੰਦੇ ਹਾਂ, ਇੱਕੋ ਜਿਹਾ ਦੇਖਦੇ ਹਾਂ, ਇੱਕੋ ਜਿਹਾ chalaan ਜਾਂ ਜੋ ਜੋ ਅ, ਨਿਯਮਾਂ ਦੀ ਉਲੰਘਣਾ ਕਰਦਾ ਉਹਨਾਂ ਦੇ chalaan ਕੀਤੇ ਜਾਂਦੇ ਆ ਜੀ।
ਜੀ ਸਰ, ਇੱਕ ਲਾਸਟ ਸਵਾਲ, ਤੁਸੀਂ ਬਾਕੀ ਐਥੀਕਲੀ ਸਾਰਿਆਂ ਨੂੰ ਸਮਝਾ ਵੀ ਰਹੇ ਹੋ, ਕਾਉਂਸਲਿੰਗ ਵੀ ਮਾੜੀ ਮੋਟੀ ਹੋ ਰਹੀ ਹੈ, chalaan ਵੀ ਹੋ ਰਿਹਾ, ਲੇਕਿਨ ਕੁਝ ਸਾਈਕਲ ਵਾਲੇ ਤੇ ਰਿਕਸ਼ਾ ਵਾਲੇ ਰੋਂਗ ਸਾਈਡ ਤੇ ਆਉਂਦੇ ਆ, ਉਹਨਾਂ ਨੂੰ ਕਿਵੇਂ ਅਵੇਅਰ ਕਰੋਗੇ?
ਅਸੀਂ ਉਹਨਾਂ ਨੂੰ ਵੀ ਘ- ਘੇਰ ਕੇ ਅਵੇਅਰਨੈਸ ਕਰਦੇ ਹਾਂ, ਉਹਨਾਂ ਨੂੰ ਪਿੱਛੇ ਨੂੰ ਮੋੜਦੇ ਹਾਂ, ਉਹਨਾਂ ਨੂੰ ਸਮਝਾਉਂਦੇ ਵੀ ਇੱਧਰੋਂ ਨਹੀਂ ਜਾਣਾ, ਤੁਹਾਡੇ ਕੋਈ ਸੱਟ ਲੱਗ ਜੂਗੀ ਜਾਂ ਕੋਈ ਐਕਸੀਡੈਂਟ ਦਾ ਹਾਦਸਾ ਬਣ ਸਕਦਾ ਆ।
ਕਿਉਂਕਿ ਸਰ ਰਿਕਸ਼ਾ ਜਗ੍ਹਾ ਜ਼ਿਆਦਾ ਘੇਰਦਾ ਨਾ ਜੀ।
ਹਾਂ, ਰਿਕਸ਼ੇ ਨੂੰ ਵੀ ਅਸੀਂ ਰਿਕਸ਼ੇ ਚਾਲਕਾਂ ਨੂੰ ਵੀ ਮੀਟਿੰਗ ਕੀਤੀ, ਉਹਨਾਂ ਨੂੰ ਸਮਝਾਇਆ ਵੀ ਆ ਵੀ ਰੋਂਗ ਪਾਸੇ ਤੁਸੀਂ ਰਿਕਸ਼ਾ ਨਹੀਂ ਚਲਾਉਣਾ, ਸਹੀ ਪਾਸੇ ਲੈ ਕੇ ਜਾਓ ਜੀ।
ਜੀ ਜੀ, ਬਹੁਤ ਸ਼ੁਕਰੀਆ ਸਰ।
ਹਾਂਜੀ ਹਾਂਜੀ।
ਤਾਂ ਜਸਵਿੰਦਰ ਸਰ, ਪੂਰੀ ਟੀਮ ਇਹਨਾਂ ਦੀ ਇੱਥੇ ਮੌਜੂਦ ਹੈ, ਦੱਤ ਸਾਹਿਬ ਨੇ, ਅਮਰੀਕ ਭਾਜੀ ਨੇ। ਤਾਂ ਇਹਨਾਂ ਦੀ ਮੈਨੂੰ ਚੰਗੀ ਗੱਲ ਇਹ ਲੱਗਦੀ ਆ ਕਿ ਰੋਕ ਕੇ ਸਮਝਾਉਂਦੇ ਵੀ ਆ, ਕਾਉਂਸਲਿੰਗ ਵੀ ਕਰਦੇ ਆ। ਜੇ ਕੋਈ ਛੋਟੀ ਉਮਰ ਦਾ ਨੌਜਵਾਨ ਉਹਨੂੰ ਵੀ ਦੱਸਦੇ ਆ ਕਿ ਯਾਰ ਗਲਤ ਕੰਮ ਨਾ ਕਰੋ, ਤੁਹਾਡੇ ਬੈਨੀਫਿਟ ਲਈ ਕਰ ਰਹੇ ਆ। ਹੈਲਮਟ ਨੂੰ ਲੈ ਕੇ ਅਵੇਅਰ ਕੀਤਾ ਜਾ ਰਿਹਾ, ਟ੍ਰਿਪਲਿੰਗ ਵਾਲਿਆਂ ਨੂੰ ਉਹਨਾਂ ਦੇ chalaan ਵੀ ਕੱਟੇ ਜਾ ਰਹੇ ਆ, ਅਵੇਅਰ ਵੀ ਕੀਤਾ ਜਾ ਰਿਹਾ। ਰੋਂਗ ਸਾਈਡ ਤੋਂ ਜਿਹੜਾ ਆ ਰਿਹਾ ਉਹਨਾਂ ਦੇ ਵੀ chalaan ਹੋਏ ਆ, ਜੇ ਕੋਈ ਮੋਬਾਈਲ ਯੂਜ਼ ਕਰਦਾ ਉਹਦੇ ਵੀ chalaan ਕੀਤੇ ਜਾ ਰਹੇ। ਸਰ ਅੱਜ ਟੋਟਲ chalaan ਕਿੰਨੇ ਕਰਤੇ ਜੀ? ਟੋਟਲ ਹੁਣ ਤੱਕ chalaan ਕਿੰਨੇ ਕਰਤੇ?
ਇਹ ਹੁਣ ਤੱਕ ਅਸੀਂ ਬਾਰਾਂ chalaan ਕਰਤੇ ਆ ਜੀ, ਹਲੇ ਚੱਲ ਰਹੇ ਆ, ਬਾਕੀ ਪ੍ਰੋਸੀਡਿੰਗ ਚੱਲ ਰਹੀ ਆ।
ਠੀਕ ਹੈ, ਬਹੁਤ ਸ਼ੁਕਰੀਆ।
ਹਾਂਜੀ ਹਾਂ।
ਔਰ ਸਭ ਤੋਂ ਖਾਸ ਗੱਲ ਜਿਹੜੀ ਟ੍ਰੈਫਿਕ ਇੰਚਾਰਜ ਸਾਹਿਬ ਨੇ ਦੱਸਿਆ, ਕਹਿੰਦੇ ਕੈਮਰੇ ਉੱਤੇ ਲੱਗੇ ਹੋਏ ਆ, ਤਾਂ ਕੋਈ ਸਿਫਾਰਸ਼ ਨਾ ਕਰਿਓ, ਜਿੰਨਾ ਵੀ ਕੰਮ ਹੈ ਰੂਲਸ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਐਥੀਕਲੀ ਹੋਏਗਾ। ਤੇ ਇੱਕ ਬੇਨਤੀ ਅਸੀਂ ਵੀ ਕਰਦੇ ਨੇ ਯਾਰ, ਰੋਂਗ ਸਾਈਡ ਤੇ ਨਾ ਆਇਆ ਕਰੀਏ। ਰੋਂਗ ਸਾਈਡ ਜਿਹੜੇ ਰਿਕਸ਼ਾ ਭਰਾ ਪਾ ਲੈਂਦੇ ਆ, ਮੈਂ ਉਹਨਾਂ ਦੀ ਮਜਬੂਰੀ ਵੀ ਸਮਝਦਾ। ਹੁਣ ਜੇ ਕਿਸੇ ਨੂੰ ਬੱਸ ਅੱਡੇ ਤੋਂ ਆ ਰਿਹਾ ਸਮਾਈ ਰੋਡ ਤੇ ਲੈ ਕੇ ਜਾਣਾ ਤਾਂ ਅਗਲੇ ਨੂੰ ਲੱਗਦਾ ਕਿ ਇੰਨੀ ਦੂਰੋਂ ਘੁੰਮ ਕੇ ਕਿੱਦਾਂ ਆਉਣਾ, ਪਰ ਰੂਲ ਤਾਂ ਰੂਲ ਹੈ, ਹਾਦਸਾ ਇੱਕ ਵਾਰ ਹੋ ਜਾਂਦਾ ਔਰ ਜਦੋਂ ਹੋ ਜਾਂਦਾ ਫਿਰ ਬਾਅਦ 'ਚ ਪਛਤਾਵਾ ਪੱਲੇ ਰਹਿੰਦਾ। ਕਿਉਂਕਿ ਦੇਖੋ ਜਦੋਂ ਤੋਂ ਰਿਕਸ਼ਾ ਜਾਂਦਾ, ਕਿਉਂਕਿ ਮੈਂ ਜਦੋਂ ਇੱਥੋਂ ਆ ਕੇ ਵੀਡੀਓ ਸ਼ੁਰੂ ਕੀਤੀ ਹੈ ਤਾਂ ਰਿਕਸ਼ੇ ਬੜੇ ਦੇਖੇ ਅਸੀਂ ਜਿਹੜੇ ਇਸ ਸਾਈਡ ਤੋਂ ਜਾ ਰਹੇ ਸੀਗੇ, ਮਤਲਬ ਬੜੇ ਇਨ ਦਾ ਸੈਂਸ ਕਿ ਦੋ ਤਿੰਨ ਚਾਰ ਗਏ ਆ, ਪਰ ਜਿਹੜੇ ਉਧਰੋਂ ਵਹੀਕਲ ਆਉਂਦੇ ਉਹਨਾਂ ਨੂੰ ਡਿਸਟਰਬੈਂਸ ਹੁੰਦੀ ਆ ਤੇ ਫੋਨ ਯੂਜ਼ ਕਰ ਰਹੇ ਵੀ ਮੋਟਰਸਾਈਕਲ ਚਲਾ ਰਹੇ ਮੈਂ ਜਿਹੜੇ ਆ ਬੰਦੇ ਦੇਖੇ ਔਰ ਉਹਨਾਂ ਦਾ chalaan ਵੀ ਸਰ ਉਹਨਾਂ ਨੇ ਕੀਤਾ। ਤਾਂ ਅਸੀਂ ਆਪਣੇ ਵੱਲੋਂ ਆਪਣੇ ਸ਼ਹਿਰ ਦੇ ਜਿਹੜੇ ਸਾਡੇ ਬਸ਼ਿੰਦੇ ਆ ਉਹਨਾਂ ਦੇ ਅੱਗੇ ਬੇਨਤੀ ਕਰ ਸਕਦੇ ਹਾਂ, ਇੱਕ ਸੁਝਾਅ ਦੇ ਸਕਦੇ ਹਾਂ ਕਿ ਇੱਦਾਂ ਨਾ ਕਰੀਏ, ਕਿਉਂਕਿ ਆਪਣੀ ਸੇਫਟੀ ਅਸੀਂ ਜੇ ਦੇਖਾਂਗੇ ਤਾਂ ਨਾਲ ਦੇ ਦੀ ਆਪ ਹੀ ਹੋ ਜਾਂਦੀ ਹੈ। ਪਰ ਗੱਡੀ ਚਲਾਉਣ ਦਾ ਅਸੂਲ ਇਹ ਆ ਕਿ ਪਹਿਲਾਂ ਤੁਸੀਂ ਦੂਜੇ ਦੀ ਸੇਫਟੀ ਦੇਖੋ, ਤੁਹਾਡੀ ਸੇਫਟੀ ਆਪਣੇ ਆਪ ਹੋ ਜਾਂਦੀ ਹੈ। ਬਣੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ, ਛੋਟੀ ਦਿਨੇਸ਼ ਸੂਰੀ, ਕੈਮਰਾ ਪਰਸਨ ਵਿੱਚ ਜਦੋਂ ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।